ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮੈਂ ਖਾਲਿਸਤਾਨੀ ਗੁੰਡਾਗਰਦੀ ਕਰਨ ਵਾਲਿਆਂ ਦੀ, ਜਿਹੜੇ ਖਾਲਿਸਤਾਨ ਦਾ ਨਾਂ ਲੈ ਕੇ ਗੁੰਡਾਗਰਦੀ ਕਰਦੇ ਨੇ, ਉਹਨਾਂ ਦੀ ਕਰਤੂਤ ਦੱਸਣੀ ਹੈ। ਅੱਜ 5 ਕੁ ਫੋਨ ਆਸਟ੍ਰੇਲੀਆ ਤੋਂ ਤੇ 7 ਕੁ ਫੋਨ ਅਮਰੀਕਾ ਤੋਂ, 3-4 ਕੈਨੇਡਾ ਤੋਂ। ਵੀਡੀਓ ਸੁਣੀ ਹੋਣੀ ਹੈ। ਕਹਿੰਦੇ ਸਾਡੇ ਸੰਤਾਂ ਨੂੰ ਤੁਸੀਂ ਨਿੰਦਦੇ ਹੋ, ਕੌਮ ਦੇ ਜਰਨੈਲ ਸੀ। ਕਿਹਦੀ ਗੱਲ ਕਰਦੇ ਨੇ? ਭਿੰਡਰਾਂ ਵਾਲਿਆਂ ਦੀ। ਹੋਣਗੇ ਬਈ ਕੌਮ ਦੇ ਜਰਨੈਲ, ਬਣਾਏ ਕਿਹਨੇ ਨੇ? ਕੌਮ ਨੇ ਬਣਾਏ ਆ। ਧੱਕੇ ਨਾਲ ਜਦੋਂ ਅਸਲੇ ਦੇ ਨਾਲ ਲੈਸ ਹੋ ਕੇ ਕਬਜ਼ੇ ਕਰਨੇ ਨੇ, ਕਿਤੇ ਮਰਜ਼ੀ ਜਾ ਕੇ ਬਹਿ ਜਾਓ। ਮੈਨੂੰ ਫੋਨ ਕਰਕੇ ਕੰਧਾਂ ਵੀ ਟੱਕਰਾਂ ਕਿਉਂ ਮਾਰਦੇ ਹੋ? ਜਦੋਂ ਇੱਕੋ ਵਾਰੀ ਆਪਾਂ ਗੱਲ ਨਿਬੇੜ ਦਿੱਤੀ ਆ ਵੀ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੰਨਦੇ ਨਹੀਂ, ਸਾਡੇ ਲਈ ਕੋਈ ਸੰਤ ਨਹੀਂ, ਕੋਈ ਬ੍ਰਹਮ ਗਿਆਨੀ ਨਹੀਂ। ਗੁਰਬਾਣੀ ਦੇ ਵਿੱਚ ਜਿਹੜੇ ਸੰਤ ਸ਼ਬਦ ਦੇ ਰੂਪ ਆਏ ਨੇ, ਉਹਨਾਂ ਦੀ ਜਿਹੜੀ ਬਣਤਰ ਹੈਗੀ ਆ ਉਹ ਸਾਰੇ ਵਿਦਵਾਨਾਂ ਨੂੰ ਪਤਾ ਹੈ। ਇੱਕ ਵਚਨ, ਬਹੁ ਵਚਨ। ਤੇ ਜਦੋਂ ਇੱਕ ਵਚਨ ਦੀ ਗੱਲ ਕਰਦੇ ਹੋ ਉਦੋਂ ਕਈ ਵਾਰੀ ਪਰਮਾਤਮਾ ਲਈ, ਕਈ ਵਾਰੀ ਗੁਰੂ ਲਈ ਸ਼ਬਦ ਆਉਂਦਾ ਸੰਤ। ਜਦੋਂ ਬਹੁ ਵਚਨ ਆਉਂਦਾ ਉਦੋਂ ਸਮੁੱਚੀ ਸੰਗਤ ਵਾਸਤੇ ਆਉਂਦਾ, ਗੁਰਸਿੱਖਾਂ ਲਈ ਆਉਂਦਾ। ਤੇ ਜਦੋਂ ਤੁਸੀਂ ਬ੍ਰਹਮ ਗਿਆਨੀ ਦੀ ਗੱਲ ਕਰਦੇ ਹੋ ਉਦੋਂ ਮੈਂ ਤੁਹਾਡੇ ਸਾਹਮਣੇ ਦੋ ਤੁਕਾਂ ਸੁਖਮਨੀ ਸਾਹਿਬ ਦੇ ਵਿੱਚੋਂ ਰੱਖਣੀਆਂ ਨੇ, ਅੱਗੇ ਪਿੱਛੇ ਕਰ ਲਿਓ ਇਹਨਾਂ ਨੂੰ ਤੁਸੀਂ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਇਹੀ ਕਹਿੰਦੇ ਆ ਨਾ। ਮਤਲਬ ਜਿਹੜਾ ਬ੍ਰਹਮ ਗਿਆਨੀ ਹੈ ਉਹਦੀ ਅਵਸਥਾ ਨੂੰ ਬ੍ਰਹਮ ਗਿਆਨੀ ਹੀ ਜਾਣਦਾ ਹੈ। ਬੜੇ ਸੌਖੇ ਅਰਥ ਹੈ। ਹੁਣ ਜੇ ਕੋਈ ਬੰਦਾ ਆਮ ਹੀ ਕਵੇ ਕਿ ਫਲਾਣਾ ਬ੍ਰਹਮ ਗਿਆਨੀ ਸੀ, ਜਿਹੜਾ ਕਿਸੇ ਨੂੰ ਕਹਿ ਰਿਹਾ ਹੈ ਕਿ ਫਲਾਣਾ ਬ੍ਰਹਮ ਗਿਆਨੀ ਸੀ, ਉਹ ਮੰਨਦਾ ਹੈ ਵੀ ਮੈਂ ਬ੍ਰਹਮ ਗਿਆਨੀ ਹਾਂ। ਇਹੀ ਕਿਹਾ ਗੁਰੂ ਪਾਤਸ਼ਾਹ ਨੇ ਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਵੀ ਬ੍ਰਹਮ ਗਿਆਨੀ ਦੀ ਅਵਸਥਾ ਬ੍ਰਹਮ ਗਿਆਨੀ ਹੀ ਜਾਣਦਾ ਹੈ। ਹੁਣ ਜਿਹੜੇ ਭਿੰਡਰਾਂ ਵਾਲਿਆਂ ਨੂੰ ਬ੍ਰਹਮ ਗਿਆਨੀ ਕਹਿੰਦੇ ਨੇ, ਉਹ ਕਹਿਣ ਵਾਲੇ ਸਾਰੇ ਬ੍ਰਹਮ ਗਿਆਨੀ ਨੇ ਇਹਦਾ ਮਤਲਬ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਆ, ਨਾਨਕ ਕੋਟਨ ਮੈਂ ਕੋ ਨਾਰਾਇਣ ਜੇ ਚੀਤ। ਕਹਿੰਦੇ ਤਾਂ ਕਰੋੜਾਂ ਵਿੱਚੋਂ ਹੈ, ਉਹ ਤਾਂ ਕਰੋੜਾਂ ਵਿੱਚੋਂ ਹੈ ਜਿਹੜਾ ਪਰਮਾਤਮਾ ਦੀ ਬੰਦਗੀ ਕਰਦਾ, ਪਰਮਾਤਮਾ ਦੇ ਵਿੱਚ ਲੀਨ ਹੈ, ਜੁੜਿਆ ਹੋਇਆ। ਮੈਂ ਬਾਣੀ ਦੇ ਸ਼ਬਦਾਂ ਦੀ ਗੱਲ ਕਰ ਰਿਹਾ, ਕੋਈ ਬਾਹਰੋਂ ਨਹੀਂ ਗੱਲ ਕਰ ਰਿਹਾ। ਤੇ ਸਾਡੀ ਆਬਾਦੀ ਕਿੰਨੀ ਹੈ ਜੀ? ਸਾਡੀ ਆਬਾਦੀ ਹੈਗੀ ਹੈ 3-2.5 ਕਰੋੜ। ਤੇ ਬ੍ਰਹਮ ਗਿਆਨੀ ਕਿੰਨੇ ਹੋ ਗਏ? ਜੇ ਲੱਖ ਬੰਦਾ ਕਹਿ ਰਿਹਾ ਹੈ ਕਿ ਭਿੰਡਰਾਂ ਵਾਲੇ ਬ੍ਰਹਮ ਗਿਆਨੀ ਸੀ, ਫਿਰ ਸਾਡੀ ਆਬਾਦੀ ਸਿੱਖਾਂ ਦੀ ਘੱਟੋ ਘੱਟ 200-400 ਕਰੋੜ ਹੋਣੀ ਚਾਹੀਦੀ ਆ। ਦੂਜੀ ਗੱਲ, ਬ੍ਰਹਮ ਤੇ ਗਿਆਨੀ ਇਹ ਸ਼ਬਦ ਵੱਖਰੇ ਵੱਖਰੇ ਨੇ। ਬ੍ਰਹਮ ਤੋਂ ਭਾਵ ਹੈ ਪਰਮਾਤਮਾ ਤੇ ਗਿਆਨੀ ਤੋਂ ਭਾਵ ਹੈ ਜਿਹਨੂੰ ਪਰਮਾਤਮਾ ਪ੍ਰਤੀ ਸਮਝ ਹੈ ਵੀ ਪਰਮਾਤਮਾ ਦੇ ਗੁਣ ਕੀ ਨੇ, ਪਰਮਾਤਮਾ ਦੀ ਹੋਂਦ ਕੀ ਹੈ, ਜਿਹਨੂੰ ਥੋੜ੍ਹੀ ਬਹੁਤੀ ਸਮਝ ਆ ਗਈ ਉਹਨੂੰ ਗਿਆਨੀ ਕਹਿੰਦੇ ਆ। ਇਕੱਠਾ ਸ਼ਬਦ ਪੜ੍ਹ ਲਓ, ਬ੍ਰਹਮ ਗਿਆਨੀ। ਇੱਕ ਹੋਰ ਮੈਂ ਬੇਨਤੀ ਕਰਨੀ ਹੈ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਇਹਨੂੰ ਤੁਕ ਨੂੰ ਭਾਵੇਂ ਤੁਸੀਂ ਅੱਗੇ ਪੜ੍ਹ ਲਓ, ਭਾਵੇਂ ਪਿੱਛੇ ਪੜ੍ਹ ਲਓ, ਬਦਲ ਕੇ ਪੜ੍ਹ ਲਓ, ਭਾਵੇਂ ਲੜੀ ਮੁਤਾਬਕ ਪੜ੍ਹ ਲਓ। ਹੁਣ ਇਹ ਦੱਸੋ, ਸਵਾਲ ਹੈ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਮਤਲਬ ਬ੍ਰਹਮ ਗਿਆਨੀ ਸਦਾ ਜੀਂਦਾ, ਉਹ ਮਰਦਾ ਨਹੀਂ। ਜਿਹੜੇ ਸਾਡੇ ਬੰਦਿਆਂ ਨੂੰ ਬ੍ਰਹਮ ਗਿਆਨੀ ਕਿਹਾ, ਉਹ ਤਾਂ ਮਰੇ ਨੇ, ਉਹ ਤਾਂ ਮਰ ਗਏ ਸਾਰੇ, ਉਹ ਤਾਂ ਪੈਦਾ ਹੋਏ ਨੇ ਸਮੇਂ ਦੇ ਮੁਤਾਬਕ, ਸਮੇਂ ਨੇ ਮਿਟਾਤਾ ਉਹਨਾਂ ਨੂੰ। ਹੁਣ ਅੱਗੇ ਦੇਖੋ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਮੰਨ ਲਓ ਜਿਹੜਾ ਬ੍ਰਹਮ ਗਿਆਨੀ ਹੈ ਉਹਨੂੰ ਸਵਾਲ ਕਰੋ ਕਿ ਜਿਹੜੀ ਇਹ ਸ੍ਰਿਸ਼ਟੀ ਹੈ ਤੂੰ ਪੈਦਾ ਕੀਤੀ ਹੈ। ਜੇ ਕਿਸੇ ਮਨੁੱਖ ਨੂੰ ਅਸੀਂ ਬ੍ਰਹਮ ਗਿਆਨੀ ਕਿਹਾ ਹੈ, ਉਹਦੇ ਤੇ ਸਵਾਲ ਤਾਂ ਕੋਈ ਕਰੂਗਾ ਹੀ ਨਾ। ਹੁਣ ਮੰਨ ਲਓ ਗੱਲ, ਭਿੰਡਰਾਂ ਵਾਲਿਆਂ ਨੂੰ ਮੈਂ ਕਹਿ ਦਿੰਦਾ ਵੀ ਇਹ ਬ੍ਰਹਮ ਗਿਆਨੀ ਨੇ, ਮੰਨ ਲਿਆ। ਮੈਂ ਨਾਲ ਹੀ ਸਵਾਲ ਕਰਨਾ ਵੀ ਸੰਤ ਜੀ, ਤੁਸੀਂ ਸ੍ਰਿਸ਼ਟੀ ਨੂੰ ਪੈਦਾ ਕੀਤਾ, ਸੰਸਾਰ ਨੂੰ ਤੁਸੀਂ ਪੈਦਾ ਕੀਤਾ, ਕੀ ਭਿੰਡਰਾਂ ਵਾਲਾ ਮੰਨੂਗਾ? ਇਹ ਕਹੂਗਾ ਵੀ ਹਾਂ ਮੈਂ ਸ੍ਰਿਸ਼ਟੀ ਨੂੰ ਪੈਦਾ ਕੀਤਾ? ਫਿਰ ਅਰਥ ਤਾਂ ਇਹੀ ਹੋ ਰਹੇ ਨੇ ਨਾ ਕਿ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਅਰਥ ਤਾਂ ਇਹੀ ਹੋ ਰਹੇ ਨੇ ਵੀ ਜਿਹੜਾ ਬ੍ਰਹਮ ਗਿਆਨੀ ਹੈ ਉਹਨੇ ਸ੍ਰਿਸ਼ਟੀ ਨੂੰ ਪੈਦਾ ਕੀਤਾ, ਪਰ ਇਹ ਹੋ ਨਹੀਂ ਸਕਦਾ। ਆ ਜਿਹੜੇ ਸਾਡੇ ਬਾਬੇ ਹੁਣ ਬ੍ਰਹਮ ਗਿਆਨੀ ਨੇ, ਸਵਾਲ ਕਰਕੇ ਪੁੱਛ ਲਓ ਵੀ ਜਿਨ੍ਹਾਂ ਦੇ ਨਾਮ ਨਾਲ ਬ੍ਰਹਮ ਗਿਆਨੀ ਲੱਗਾ ਹੋਇਆ ਹੈ, ਉਹਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹਦੀ ਤੜਫ ਉੱਠਣਗੇ ਉਹ, ਉਹਦੀ ਕਹਿਣਗੇ ਬਾਹਰ ਨਿਕਲ ਮੇਰੇ ਕਮਰੇ ਤੋਂ, ਮੇਰਾ ਦੋ ਤਿੰਨ ਨਾਲ ਵਾਹ ਪਿਆ, ਅੱਗ ਵਾਂਗੂ ਮੱਚਦੇ ਆ, ਲਾਟਾਂ ਨਿਕਲਦੀਆਂ। ਜਿਹੜੇ ਫੋਨ ਕਰਕੇ ਕੰਧਾਂ ਵਿੱਚ ਟੱਕਰਾਂ ਮਾਰਦੇ ਨੇ ਨਾ, ਕਹਿੰਦੇ ਨੇ ਕਿ ਸਾਡੇ ਸੰਤਾਂ ਨੂੰ, ਸਾਡੇ ਬ੍ਰਹਮ ਗਿਆਨੀ ਨੂੰ ਨਾ ਕਹੋ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ। ਸਾਡੇ ਲਈ ਕੋਈ ਸੰਤ ਨਹੀਂ, ਕੋਈ ਬ੍ਰਹਮ ਗਿਆਨੀ ਨਹੀਂ, ਸਾਡੇ ਲਈ ਸਭ ਕੁਝ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਚਲੋ ਹੁਣ ਐਂਡ ਕਰਨਾ, ਮੈਂ ਇੱਕ ਤੁਹਾਨੂੰ ਬੇਨਤੀ ਕਰ ਦਿੰਦਾ, ਜੇ ਕੋਈ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਬਾਬਾ ਹੈਗਾ ਤਾਂ ਮੈਨੂੰ ਦੱਸ ਦਿਓ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪੂਜਣਾ ਛੱਡ ਦੇਵਾਂਗੇ, ਤੁਹਾਡੇ ਬਾਬੇ ਨੂੰ ਪੂਜ ਲਿਆ ਕਰਾਂਗੇ। ਹੁਣ ਉੱਦਾਂ ਆਪਾਂ ਪਾਠ ਕਰਦੇ ਹਾਂ, ਫਿਰ ਆਪਾਂ ਪਾਠ ਨਹੀਂ ਕਰਾਂਗੇ, ਫਿਰ ਆਪਾਂ ਤੁਹਾਡੇ ਬਾਬੇ ਦਾ ਨਾਮ ਲਈ ਜਾਵਾਂਗੇ। ਸਵਾਲ ਤੇ ਤਾਂ ਖੜੋ ਕਿਸੇ ਤੇ, ਜਵਾਬ ਤਾਂ ਦਿਓ। ਮੈਨੂੰ ਫੋਨ ਕਰਕੇ ਨਾ ਦੱਸ ਦਿਆ ਕਰੋ ਵੀ ਸਾਡੇ ਸੰਤਾਂ ਦੇ ਵੇਲੇ, ਅੱਤਵਾਦ ਵੇਲੇ ਆਹ ਕਰਤੂਤਾਂ ਹੋਈਆਂ ਨੇ, ਉਹ ਤਾਂ ਮੈਂ ਬੋਲ ਦਿਆ ਕਰੂੰ, ਧੰਨਵਾਦ ਤੁਹਾਡਾ ਕਰ ਦਿਆ ਕਰੂੰ, ਤੁਹਾਡਾ ਵੀ ਭਲਾ ਹੋ ਜੂ ਤੇ ਪੰਜਾਬ ਦੇ ਲੋਕਾਂ ਦਾ ਵੀ ਭਲਾ ਹੋ ਜੂ। ਹਾਂ, ਇਹ ਖੁਸ਼ੀ ਨੂੰ ਕਿਹਾ ਕਰੋ ਸਾਡੇ ਸੰਤਾਂ ਨੂੰ ਇਦਾਂ ਕਹਿਣਾ, ਅਸੀਂ ਕੁਛ ਨਹੀਂ ਕਹਿੰਦੇ ਕਿਸੇ ਸੰਤਾਂ ਨੂੰ। ਤੁਸੀਂ ਆਪਣੇ ਸੰਤਾਂ ਦੀ ਫੋਟੋ ਘਰੇ ਲਾ ਕੇ ਰੱਖੋ, ਆਪਣੇ ਗਲ ਦੇ ਵਿੱਚ ਜਿਵੇਂ ਉਹ ਸਰਸੇ ਦੇ ਲੋਕਟ ਪਾਏ ਇਦਾਂ ਪਾ ਲਿਆ ਕਰੋ, ਟੀ ਸ਼ਰਟਾਂ ਸਮਾ ਲਿਆ ਕਰੋ ਸੰਤਾਂ ਦੀਆਂ, ਪਾਈ ਜਾਓ, ਅਸੀਂ ਕੀ ਲੈਣਾ। ਪਰ ਮੇਰੇ ਤੇ ਕਿਉਂ ਧੌਂਸ ਜਮਾ ਰਹੇ ਹੋ? ਨਹੀਂ ਮੰਨਦੇ ਅਸੀਂ, ਤੁਸੀਂ ਗੁੰਡਾਗਰਦੀ ਕਰਨੀ ਹੈ। ਜਦੋਂ ਇੱਕੋ ਹੀ ਗੱਲ ਕਹਿਤੀ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਕਿਸੇ ਨੂੰ ਮੰਨਦੇ ਨਹੀਂ, ਜੇ ਕੋਈ ਵੱਡਾ ਹੈਗਾ ਤਾਂ ਲਿਆਓ ਸਾਹਮਣੇ, ਅਸੀਂ ਮੰਨ ਲਿਆ ਕਰਾਂਗੇ। ਇਹ ਗੱਲਾਂ ਕੌੜੀਆਂ ਨੇ, ਜਵਾਬ ਹੈਗਾ ਤਾਂ ਦੇ ਦਿਓ, ਨਹੀਂ ਕੰਧਾਂ 'ਚ ਮਾਰੋ ਟੱਕਰਾਂ, ਸਾਨੂੰ ਕੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।